ਨਾਨਕ ਸਿੰਘ ਨੇ ਵੱਡੇ ਖੁਲਾਸੇ ਕੀਤੇ ਪਟਿਆਲਾ ਦੇ ਰਾਜਪੁਰਾ ਦੇ ਵਿੱਚ ਸਪੈਸ਼ਲ ਸੈਲ ਦਾ ਗੈਂਗਸਟਰ ਨਾਲ ਮੁਕਾਬਲਾ ਹੋਇਆ ਗੈਂਗਸਟਰ ਦੇ ਲੱਤ ਤੇ ਗੋਲੀ ਲੱਗੀ ਤੇ ਨਾਨਕ ਸਿੰਘ ਨੇ ਕਿਹਾ ਕਿ ਇਸ ਕੇਸ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਜਿਹੜੇ ਵੀ ਤੱਥ ਨਿਕਲ ਕੇ ਸਾਹਮਣੇ ਆਉਣਗੇ ਉਸ ਤੇ ਅਗਲੀ ਦੀ ਕਾਰਵਾਈ ਕੀਤੀ ਜਾਵੇਗੀ ਅੱਜ ਇੱਕ ਇਨਫੋਰਮੇਸ਼ਨ ਆਈ ਸੀ ਇਨਚਾਰਜ ਸਪੈਸ਼ਲ ਸੈਲ ਪਟਿਆਲਾ ਦੇ ਰਾਜਪੁਰਾ ਕੋਲ ਕਿ ਤ੍ਰਿੰਦਰ ਸਿੰਘ ਨੂੰ ਉਰਫ ਤੇਜੀ ਉਰ ਫੈਂਕਾ ਵੀ ਨੂੰ ਕਹਿੰਦੇ ਕਿ ਇਹਦਰ ਰਾਜਪੁਰਾ ਸਾਈਡ ਤੇ ਜਿਹੜੇ ਫਲੈਟਸ ਨੇ ਉਹਨਾਂ ਵਾਲੇ ਪਾਸੇ ਟਰੈਵਲ ਕਰ ਰਹੇ ਸੋ ਜੋ ਨਾਕਾਬੰਦੀ ਕੀਤੀ ਜਾਵੇ ਤੇ ਇਹਨੂੰ ਕਾਬੂ ਕੀਤਾ ਜਾ ਸਕਦਾ ਉਸ ਦੀ ਲੜੀ ਵਿੱਚ ਇੱਥੇ ਨਾਕਾਬੰਦੀ ਕੀਤੀ ਗਈ ਸੀ ਸਿਵਲ ਚ ਵੀ ਬੰਦੇ ਸੀਗੇ ਯੂਨੀਫਾਰਮਸ ਵੀ ਸੀਗੇ ਤਾਂ ਕਿ ਇਹਨੂੰ ਰੋਕ ਕੇ ਤੇ ਇਹਦੇ ਤੋਂ ਅਸੀਂ ਚੈੱਕ ਕਰ ਸਕੀਏ ਸਾਡੇ ਕੋਲ ਇਹ ਵੀ ਇਨਫੋਰਮੇਸ਼ਨ ਸੀ ਕਿ ਇਹਦੇ ਕੋਲ ਕੁਝ ਐਨਡੀਪੀਐਸ ਦਾ ਵੀ ਕੰਟਰਾਬੈਂਡ ਵੀ ਹੈਗਾ ਗੋਲੀਆਂ ਵਗੈਰਾ ਤੇ ਨਾਲ ਵੈਪਨ ਵੀ ਹੋ ਸਕਦਾ ਸੋ ਉਸ ਕਰਕੇ ਇੱਥੇ ਨਾਕਾਬੰਦੀ ਕੀਤੀ ਗਈ ਸੀ ਜੋ ਨਾਕਾਬੰਦੀ ਤੇ ਪਹੁੰਚਿਆ ਤੇ ਇਹਨੇ ਪੁਲਿਸ ਵੱਲ ਫਾਇਰ ਕੀਤਾ ਪੁਲਿਸ ਨੂੰ ਵੇਖ ਕੇ ਜਦੋਂ ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਤੇ ਉਸ ਤੇ ਫਿਰ ਜਦੋਂ ਪੁਲਿਸ ਵੱਲੋਂ ਜਵਾਬੀ ਫਾਇਰ ਕੀਤਾ ਗਿਆ ਤੇ ਇਹਦੇ ਗਿੱਟੇ ਵਿੱਚੋਂ ਫਾਇਰ ਲੱਗਾ ਇਹਨੇ ਦੋ ਫਾਇਰ ਕੀਤੇ ਨੇ ਜਿਹੜੇ ਕਿ ਪੁਲਿਸ ਦੀ ਸਰਕਾਰੀ ਗੱਡੀ ਜਿਹੜੀ ਸਪੈਸ਼ਲ ਸੈਲ ਰਾਜਪੁਰਾ ਦੀ ਗੱਡੀ ਹੈ ਉਹਦੇ ਤੇ ਫਾਇਰ ਹੋਏ ਨੇ ਇੱਕ ਬੋਨਟ ਤੇ ਫਾਇਰ ਹੋਇਆ ਇੱਕ ਵਹੀਕਲ ਦੀ ਸਾਈਡ ਤੇ ਫਾਇਰ ਹੋਇਆ ਸੋ ਇਹਦੇ ਵਿੱਚ ਇੱਕ ਰਿਵਾਲਵਰ ਰਿਕਵਰ ਹੋਇਆ ਤੇ ਦੋ ਚੱਲੇ ਹੋਏ ਰਾਉਂਡੋ ਦੇ ਛੇਗੇ ਜਿਹੜੇ ਕਿ ਰਿਕਵਰ ਕਰਨੇ ਨੇ ਤੇ ਨਾਲ ਕੁਝ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਇਨਫੋਰਮੇਸ਼ਨ ਸੀਗੀ ਕਿ ਕੁਝ ਗੋਲੀਆਂ ਵਗੈਰਾ ਇਹਦੇ ਕੋਲ ਹੈਗੀਆਂ ਉਹ ਗੋਲੀਆਂ ਵੀ ਰਿਕਵਰ ਹੋਈਆਂ ਜਿਨ੍ਹਾਂ ਦੀ ਗਿਣਤੀ ਕਰਨੀ ਹਜੇ ਬਾਕੀ ਹੈ ਸੋ ਇਹਦੇ ਤੇ ਪੰਜ ਪਰਚੇ ਪਹਿਲਾਂ ਦਰਜ ਸੀਗੇ ਇੱਕ ਇਹਦੇ ਤੇ ਐਨਡੀਪੀਐਸ ਦਾ ਮਕਦਮਾ ਦਰਜ ਸੀ ਤਿੰਨੇ ਇਤਿਹਾਮ ਜੈਕਟ ਦੇ ਸੀ ਤੇ ਇੱਕ ਮਰਡਰ ਦਾ ਪਰਚਾ ਦਰਜ ਸੀ ਪਰ ਇਹ ਇਹ ਇਕੱਲਾ ਹੀ ਸੀ ਇਹ ਹਾਂ ਇਹ ਅੱਜ ਇਕੱਲਾ ਹੀ ਸੀਗਾ ਬਟ ਅਦਰਵਾਇਜ਼ ਇਹ ਬੰਬੀਹਾ ਗੈਂਗ ਨਾਲ ਐਸੋਸੀਏਟਿਡ ਤੇ ਇਹ ਉਹਨਾਂ ਦਾ ਮੇਨ ਵੈਪਨ ਸਪਲਾਈਰ ਵੀ ਸੀਗਾ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਆਰਮ ਜੈਕਟ ਦੇ ਪਰਚੇ ਨੇ ਸੋ ਪਹਿਲਾਂ ਵੀ ਤਿੰਨ ਵਾਰੀ ਇਹਦੇ ਕੋਲੋਂ ਵੈਪਨ ਰਿਕਵਰ ਹੋਏ ਨੇ ਤੇ ਹੋਰ ਵੀ ਵੈਪਨ ਇੰਨੇ ਆ ਉਹਨਾਂ ਨੂੰ ਸਪਲਾਈ ਕੀਤੇ ਬੰਬੀਹਾ ਗੈਂਗ ਨੂੰ ਜਿਹੜੇ ਕਿ ਅਲੱਗ-ਅਲੱਗ ਵਾਰਦਾਤਾ ਚ ਯੂਜ਼ ਹੋਏ ਨੇ ਸੋ ਇਹ ਬੜੀ ਵੱਡੀ ਅਚੀਵਮੈਂਟ ਹੈ ਸਪੈਸ਼ਲ ਸੈਲ ਰਾਜਪੁਰਾ ਦੀ ਅੰਡਰ ਸੁਪਰਵੀਜ਼ਨ ਆਫ ਐਸਪੀ ਡੀ ਤੇ ਆਪਣੇ ਐਸਪੀ ਸਿਟੀ ਵੈਪ ਸੋ ਇਹਨਾਂ ਨੇ ਬੜਾ ਚੰਗਾ ਕੰਮ ਕਰਦੇ ਹੋਏ ਇਹਨੂੰ ਅੱਜ ਇੱਥੇ ਅਰੈਸਟ ਕੀਤਾ ਦੇ ਨਾਲ ਹੀ ਨਾਲ ਰਿਕਵਰੀ ਵੀ ਹੋਈ ਸੀ ਪਹਿਲਾਂ ਕਿੰਨੇ ਪਰਚੇ ਸੀ ਪਹਿਲਾ 5 ਪਰਚੇ ਹੋਏ ਕੋਈ ਸਾਥੀ ਵੀ ਸੀ ਨਾਲ ਇਹਦੇ ਜਾਂ ਇਕੱਲੇ ਨਹੀਂ ਅੱਜ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਸੀ ਉਹ ਇਕੱਲਾ ਹੀ ਸੀਗਾ ਕਿ ਇਕੱਲਾ ਹੀ ਉੱਥੇ ਟਰੈਵਲ ਕਰ ਰਿਹਾ ਮੋਟਰਸਾਈਕਲ ਤੇ ਤੇ ਹੁਣ ਇੱਥੇ ਸਾਨੂੰ ਮਿਲਿਆ ਵੀ ਇਕੱਲਾ ਹੀ ਹੈ ਬਟ ਜਿਹੜਾ ਇਹਨੇ ਫਾਇਰ ਕੀਤਾ ਪੁਲਿਸ ਤੇ ਦੋ ਵਾਰੀ ਇਹਨੇ ਫਾਇਰ ਕੀਤਾ ਜਦੋਂ ਰਿਟੈਲੀਏਸ਼ਨ ਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਕਿ ਜਿਸ ਦੇ ਕਰਕੇ ਇਹ ਸੱਟ ਲੱਗੀ ਪਰ ਕਿਹੜੇ ਵਪਨ ਨਾਲ ਇਹਨੇ ਫਾਇਰ ਕਰਿਆ ਇਹਦੀ ਰਿਵਾਲਵਰ ਸੀਗੀ ਉਹ ਰਿਵਾਲਵਰ ਦੇ ਨਾਲ ਇਹਨੇ ਫਾਇਰ ਕੀਤਾ ਸਰ ਇੱਕੋ ਸੀ ਹਥਿਆਰ ਇੱਕੋ ਹਾਂ ਇੱਕੋ ਹੀ ਅਸਲਾ ਬਰਾਮਦ ਹੋਇਆ ਜਦ ਤੱਕ ਜੋ ਕਿਨੇ ਗਏ ਦਾ ਸਰ ਲੱਗੇ ਜਗਾ ਇਹ ਹੋਊਗਾ 28-30 ਸਾਲ ਦਾ ਸੋ 30 ਸਾਲ ਦਾ ਪਤਾ ਲੱਗੇਗਾ ਕਿ ਕਿੱਥੋਂ ਦਾ ਰਹਿਣ ਵਾਲਾ ਕੋਈ ਪਤਾ ਇਹ ਸਦਰ ਰਾਜਪੁਰਾ ਦਾ ਪਿੰਡ ਹੈਗਾ ਓਪਨ ਹੈੜੀ ਓਥੇ ਦਾ ਰਹਿਣ ਵਾਲਾ ਸੋ ਇਹਨੂੰ ਅੱਜ ਅਥਰ ਕਾਬੂ ਕੀਤਾ। ਜਿਲੇ ਪਹਿਲੇ ਪਰਚੇ ਆਪਣੇ ਟੈਲੀਚੇਨ ਨਾਲ ਲੱਗੇ ਹੋਏ ਕਿਥੋਂ ਹੋਰ ਵੀ ਨਹੀਂ ਪਟਿਆਲੇ ਦੇ। ਇੱਕ ਲੁਧਿਆਣੇ ਦਾ ਵੀ। ਤੁਸੀਂ ਇਹ ਗੱਲ ਕੀਤੀ ਕਿ ਸਿੱਧਾ ਇੱਕ ਸਟੇਟ ਸੀ ਜਾਂ ਕੋਈ ਨਹੀਂ ਸਿੱਧਾ ਹੀ ਐਸੋਸੀਏਟ ਸੀਗਾ ਜਿਹਵੇਂ ਮੈਂ ਤੁਹਾਨੂੰ ਦੱਸਿਆ ਕਿ ਵੈਪਨ ਉਹਨਾਂ ਨੂੰ ਸਪਲਾਈ ਕਰਦਾ ਸੀਗਾ ਸੋ ਵੈਪਨ ਸਪਲਾਈ ਸਭ ਤੋਂ ਜਿਆਦਾ ਇੰਪੋਰਟੈਂਟ ਕੋਈ ਕ੍ਰਾਈਮ ਕਰਨ ਵਾਸਤੇ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈ ਉਹ ਵੈਪਨ ਸੋ ਵੈਪਨ ਇਹ ਸਪਲਾਈ ਕਰਦਾ ਸੀ ਜਿਹਦੇ ਕਰਕੇ ਕਿ ਉਹਨਾਂ ਨੇ ਕਾਫੀ ਹੋਰ ਵੀ ਪਰਚੇ ਹੈਗੇ ਜਿੰਨਾ ਚਿਰ ਨੇ ਵੈਪਨ ਸਪਲਾਈ ਕੀਤੇ। ਸੋ ਅਸੀਂ ਸਾਰੇ ਪੰਜਾਬ ਚ ਇੱਕ ਵਾਰੀ ਸਾਰਿਆਂ ਨਾਲ ਇਹ ਤਾਲਮਿਲ ਕਰਾਂਗੇ ਕਿ ਕਿਹੜੇ ਕਿਹੜੇ ਪਰਚੇ ਵਿੱਚ ਇਹਨੂੰ ਹੋਰ ਨਾਮਜ਼ਦ ਕੀਤਾ ਗਿਆ ਤੇ ਉੱਥੇ ਵੀ ਇਹਦੀ ਅਰੈਸਟ ਪੈ ਸਕਦੀ ਹੈ ਲਿਖਿਆ ਕਿ ਤੁਹਾਨੂੰ ਜੀ ਵੈਪਨ ਲਿਖਿਆ ਕਿ ਇਹ ਤਾਂ ਕਨਫਰਮ ਹੋਊਗਾ ਜੀ ਜਿਹੜੀ ਇਹ ਵਾਲਾ ਵੈਪਨ ਹੈ ਇਹ ਤਾਂ ਜੇ ਚੈੱਕ ਕਰਾਂਗੇ ਜਿਹੜੇ ਪਹਿਲਾਂ ਵੈਪਨ ਹੈ ਉਹ ਐਪੀ ਵਾਲੇ ਪਾਸੋਂ ਇਹ ਲੈ ਕੇ ਆਇਆ ਸੀ ਜਿਹੜੇ ਪਹਿਲਾਂ ਪਰਚੇ ਸਰ ਇੱਕ ਵਾਰ ਨਾਮ ਦੁਬਾਰਾ ਦੋ ਦਜਿੰਦਰ ਸਿੰਘ ਉਰਫ ਤੇਜੀ ਉਰਫ ਫੈਂਕਾ ਵੀ ਕਹਿੰਦੇ ਹੋ ਠੀਕ ਹੈ ਜੀ